ਇਨਨੂੰ ਸੋਚਣਾ ਚਾਹੀਦਾ ਹੈ ਕਿ ਆ ਕੋਈ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਹੈ ਤੇ ਉਹ ਤਾਂ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਹਾਂਜੀ ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦਿਆਂ ਕਿ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਐਨਐਸਸੀ ਦੇ ਅਧੀਨ ਸ਼ਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ ਤੇ ਉੱਥੇ ਹੀ ਦੋਸਤੋ ਭਾਈ ਅਮਰਤਪਾਲ ਸਿੰਘ ਦੇ ਸਾਥੀ ਕੁਲਵੰਤ ਸਿੰਘ ਰਾਉ ਕੇ ਜਿਨ੍ਹਾਂ ਦੇ ਕਿ ਪਿਛਲੇ ਦਿਨੀ ਉਹਨਾਂ ਦੇ ਚਾਚੇ ਦਾ ਦਿਹਾਂਤ ਹੋ ਗਿਆ ਸੀ ਜਿਸ ਤੋਂ ਬਾਅਦ ਦੋਸਤੋ ਅਦਾਲਤ ਨੇ ਉਹਨਾਂ ਨੂੰ ਸੇਦਨਾ ਦੀ ਪ੍ਰੋਲ ਦਿੱਤੀ ਸੀ ਪਰ ਦੋਸਤੋ ਭਾਈ ਕਲਵੰਤ ਸਿੰਘ rauke ਨੂੰ ਪੰਜਾਬ ਪੁਲਿਸ ਵੱਲੋਂ ਅਰੈਸਟ ਕਰਕੇ 모ਗੇ ਰੱਖ ਲਿਆ ਗਿਆ ਤੇ ਜਦ ਦੋਸਤੋ ਸਿਮਰਜੀਤ ਸਿੰਘ ਮਾਨ ਕਲਵੰਤ ਸਿੰਘ rauke ਨੂੰ ਮਿਲਣ ਲਈ ਪਹੁੰਚੇ ਤਾਂ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਤਾਂ ਦੋਸਤੋ ਸਿਮਰਜੀਤ ਸਿੰਘ ਮਾਨ ਨੇ ਜੋ ਸਿੱਖਾਂ ਦੇ ਨਾਲ ਧੱਕਾ ਹੁੰਦਾ ਆ ਰਿਹਾ ਹੈ ਜੋ ਬੰਦੀ ਸਿੰਘ 30-35 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਹਲੇ ਤੱਕ ਵੀ ਉਹਨਾਂ ਦੀ ਰਿਹਾਈ ਦੀ ਕੋਈ ਉਮੀਦ ਨਹੀਂ ਤੇ ਜੋ ਦੋਸਤੋ ਭਾਈ ਅਮਰਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਨਾਲ ਜੋ ਵੀ ਧੱਕਾ ਹੋ ਰਿਹਾ ਹੈ ਉਸ ਨੂੰ ਲੈ ਕੇ ਦੋਸਤੋ ਸਿਮਰਜੀਤ ਸਿੰਘ ਮਾਨ ਨੇ ਜਦੋਂ ਉਹ ਕੁਲਵੰਤ ਸਿੰਘ ਰਾਉਕੇ ਨੂੰ ਮਿਲਣ ਦੇ ਲਈ ਪਹੁੰਚੇ ਤਾਂ ਉਹਨਾਂ ਨੂੰ ਨਹੀਂ ਮਿਲ ਦਿੱਤਾ ਗਿਆ ਤਾਂ ਉਹਨਾਂ ਨੇ ਜੋ ਵੀ ਆਪਣੇ ਵਿਚਾਰ ਰੱਖੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਕੁਲਵੰਤ ਸਿੰਘ ਨੂੰ ਧੰਨਵਾਦ ਤੇ ਆਇਸੀ ਜੀ ਜੇ ਕੋਈ ਗੱਲਬਾਤ ਹੋਈ ਸਕੇ ਨਹੀਂ ਗੱਲਬਾਤ ਨਹੀਂ ਹੋ ਸਕੀ ਜੀ ਮੈਂ ਅੰਦਰ ਤੱਕ ਆਇਆ ਤੇ ਇਨਸਪੈਕਟਰ ਸਾਹਿਬ ਦੇ ਕਮਰੇ ਦੇ ਵਿੱਚ ਵੀ ਬੈਠ ਕੇ ਆਏ ਆ ਉਹਨਾਂ ਨੇ ਚਾਹ ਵੀ ਪੀਾਈ ਹੈ ਕਾਫੀ ਵੀ ਪੀਈ ਹੈ ਪੂਰਾ ਸਤਾਰ ਕੀਤਾ ਪਰ ਉਹਨਾਂ ਨੇ ਕਿਹਾ ਕਿ ਹਕੂਮਤ ਨੇ ਕਿਹਾ ਕਿ ਕੋਈ ਇਨ ਨੂੰ ਮਿਲ ਨਹੀਂ ਸਕਦਾ ਪੈਰੋਲ ਦੇ ਉੱਤੇ ਆਏ ਹੋਏ ਆ ਇਹ ਸਿਰਫ ਪੁਲਿਸ ਦੀ ਕਸਟਡੀ ਦੇ ਵਿੱਚ ਰਹਿਣਗੇ ਜਦਕਿ ਜਦੋਂ ਪੈਰੋਲ ਦੇ ਉੱਤੇ ਬੀਬੀ ਬਾਣੋ ਦੇ ਕਾਤਲਾ ਨੂੰ ਬੇਲ ਦਿੱਤੀ ਜਾਂਦੀ ਹੈ ਪਰੋਲ ਦਿੱਤੀ ਜਾਂਦੀ ਹੈ ਉਹ ਇੱਕ ਇੱਕ ਸਾਲ ਦੀ ਪਰੋਲ ਦੇਖ ਕੇ ਉਹ ਆਪਣੇ ਘਰੇ ਰਹਿੰਦੇ ਆ ਜਿਵੇਂ ਸਭ ਸਤਿ ਸ਼੍ਰੀ ਅਕਾਲ ਰਾਮ ਰਹੀਮ ਨੂੰ ਪਰੋਲ ਦਿੰਦੇ ਆ ਉਹਦੇ ਨਾਲ ਵੀ ਮੁਲਾਕਾਤ ਥਾਂ ਲੋਕੀ ਕਰਦੇ ਆ ਖੁੱਲਾ ਫਿਰਦਾ ਤੁਰਦਾ ਇਹ ਕੋਈ ਸਿੱਖ ਔਮ ਦੇ ਉੱਤੇ ਕੋਈ ਨਮਾ ਸਖਤੀ ਇਹ ਸਖੂਮਤ ਮੋਦੀ ਸਰਕਾਰ ਨੇ ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ ਜਿਹੜਾ ਸੀ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਕੁਲਵੰਤ ਸਿੰਘ ਜੀ ਨੂੰ ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਲਾ ਦਈਏ ਤੇ ਮੈਂ ਪੁੱਛਿਆ ਉਹਨਾਂ ਨੂੰ ਰਜਾਈ ਕੰਬਲ ਵਗੈਰਾ ਹੀਟਰ ਦਿੱਤਾ ਕਹਿੰਦੇ ਦਿੱਤਾ ਹੋਇਆ ਹੈ ਬਾਪੂ ਚਾਹੀਏ ਖ਼ਬਰ ਦਿੰਨੇ ਹੋ ਕਹਿੰਦੇ ਖ਼ਬਰ ਵੀ ਦਿੰਦੇ ਐ ਸਾਰੀਆਂ ਤੁਲਤਾ ਹੈਗੀਆਂ ਪਰ ਤੁਹਾਨੂੰ ਮਿਲਣ ਨਹੀਂ ਦੇਣਾ ਹੁਣ ਸੱਜਾ ਅਪਲਾਈ ਕੀਤਾ ਸੀਗਾ ਅੰਬਕ ਸਰ ਦੇ ਡੀਸੀ ਨੂੰ ਕਿ ਉਹ ਕਰਕੇ ਉਸਨੇ ਡਿਬਰੂਗੜ੍ਹ ਦੇ ਸਾਰੇ ਕੈਦ ਕਰਕੇ ਭੇਜੇ ਐ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ ਇਹ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਸ਼ਨ ਹੁੰਦਾ ਹੈ ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੈਂ ਲੈਫਟੇਨੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲੈਫਟੇਟ ਔਰ ਦੇ ਉੱਤੇ ਪੁੱਛਿਆ ਕਿ ਤਿਹਾਰ جیل ਦੇ ਵਿੱਚ ਸਾਡੇ ਕਾਲ ਤੱਕ ਸਾਭ ਦੇ ਜਸਦਾਦ ਹਵਾੜਾ ਸਾਹਿਬ ਹੈਗੇ ਹੈ ਪੁਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਕ ਸਾਹਿਬ ਹੈਗੇ ਹੈ ਸ਼ਬੀਰ ਸਾਹਿਬ ਹੈ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ ਉੱਥੇ ਵੀ ਨੰਨਾ ਪੈ ਜਾਂਦਾ ਕਹਿੰਦੇ ਨੀਮ ਮਿਲ ਸਰ ਦੇ ਹੈਗੇ ਜਦ ਕਿ ਮੈਂ ਮੈਂਬਰ ਆਫ ਪਾਰਲਮੈਂਟ ਐ ਫਿਰ ਅਸੀਂ ਕਸ਼ਮੀਰ ਨੂੰ ਗਏ ਕਸ਼ਮੀਰ ਵੀ ਸਾਨੂੰ 3 ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ ਸੋ ਮੇਰਾ ਸੈਂਸ ਦਾ ਪਾਵਰ ਕੀ ਇਨਾ ਸੀ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਐ ਇਸ ਸਰਕਾਰ ਨੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰੋ ਜਿਹੜਾ ਖੁਫੀਆ ਮਹਿਕ ਮੈਂ ਹੈ ਕਿ ਆਈਬੀ ਜਿਹੜਾ ਖੁਫੀਆ ਮਹਿਕ ਮੈਂ ਮਿਲਟਰੀ ਇੰਟੈਲੀਜੈਂਸ ਹੈ ਇਹ ਸਾਰੇ ਨੇ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਦਿस्तानी ਹੈਗੇ ਹੈ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ ਈਪੂ ਨਮਨ ਸਿੰਘ ਮਲਕ ਤੋਂ ਬਾਅਦ ਫਿਰ ਇੱਕ ਸੁਖਦੂਲ ਸਿੰਘ ਨੂੰ ਮਾਰਤਾ ਕਹਿਣ ਦੇ ਵਿੱਚ ਫਿਰ ਯੂਕੇ ਬ੍ਰਿਟਾਨੀਆ ਦੇ ਵਿੱਚ ਆਪਣੇ ਅਫਤਾਰ ਸਿੰਘ ਅੱਡੇ ਮਾਰ ਦਿੱਤਾ ਹੈਗਾ ਜ਼ਹਿਰ ਦੇ ਕੇ ਫਿਰ ਪਾਕਿਸਤਾਨ ਦੇ ਵਿੱਚ ਫਰਮਜੀਤ ਸਿੰਘ ਪੰਜ ਵਾਰਨ ਮਾਰ ਦਿੱਤਾ ਹੈਗਾ ਹੁਣ ਆਪਣੇ ਰੋਡੇ ਨੂੰ ਮਾਰ ਦਿੱਤਾ ਹੈਗਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਮਾਰਤਾ ਤਾਂ ਮੇਰਾ ਮਤਲਬ ਹੈ ਕਿਵੇਂ ਚੱਲੂਗਾ ਕਿ ਇਹ ਖਾਲਸਾਣ ਦਾ ਸਾਰੇ ਸੇਖੋਂ ਕਿੰਨੇ ਸਾਨੂੰ ਖਾਲਸਾਣ ਕਹੀਦਾ ਕਿੰਨੇ ਅਖ ਨੂੰ ਮਾਰ ਲੈਣਗੇ ਸਾਡੀ ਤਾਂ ਹਿਸਟਰੀ ਹੈਗੀ ਹੈ ਕਿ ਜਿੰਨਾ ਤੁਸੀਂ ਸਾਨੂੰ ਮਾਰੋਗੇ ਉਨਨਾ ਅਸੀਂ ਉਭਰਾਂਗੇ ਹੁਣ ਮੁਸਲਮਾਨਾਂ ਨੂੰ ਮਾਰਦੇ ਐ ਜਿਵੇਂ ਇਹ ਬੀਬੀ ਬਾਨੋ ਦੇ ਕਾਤਲਾਂ ਨੂੰ ਪਿਛਲੇ ਆਜ਼ਾਦੀ ਵਾਲੇ ਦਿਨ 15 ਅਗਸਤ 2003 ਦੇ ਵਿੱਚ ਉਹਨਾਂ ਨੂੰ ਰਿਹਾ ਕਰਤਾ ਉਹਨਾਂ ਨੇ ਪੂਰੀ ਉਮਰ ਕੈਦ ਵੀ ਨਹੀਂ ਕੱਟੀ ਸਾਡੇ 32 32 ਸਾਲਾਂ ਦੇ ਸਿੱਖ ਕੈਦੀ ਜਿੰਨਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਰਿਹਾ ਨਹੀਂ ਕਰ ਰਹੇ ਫੇਰ ਇੱਕ ਨੂੰ ਫਾਂਸੀ ਦੀ ਹੁਕਮ ਹੋਈ ਹੋਈ ਹੈ ਉਹਦੀ ਗੱਲ ਅੱਗੇ ਨਹੀਂ ਚੱਲ ਰਹੀ ਨਾ ਇਹ ਬਦਲਦਲੀ ਕਰ ਰਹੀ ਹੈ ਨਾ ਅਕਾਲ ਤਖਤ ਸਾਹਿਬ ਦੇ ਜੱਜਦਾਰ ਸਾਹਿਬ ਕਰ ਰਹੀ ਹੈ ਨਾ ਐਸਪੀਸੀ ਕਰ ਰਹੀ ਹੈ ਤੇ ਸਿਰਫ ਅਕਾਲੀ ਦਾ ਲੰਬਰਸਰ ਅਸੀਂ ਜਿੰਨਾ ਕੁ ਹੋ ਸਕਦਾ ਜਿੰਨੀ ਸਾਨੂੰ ਲੋਕਾਂ ਨੇ ਤਾਕਤ ਦਿੱਤੀ ਹੈ ਇੱਕ ਟੀਮ ਬਣਾਇਆ ਅਸੀਂ ਤਾਂ ਪੂਰੀ ਵਾਹ ਲਾ ਰਹੇ ਹਾਂ ਕਿ ਕਿਸੇ ਨਾ ਕਿਸੇ ਤਰ੍ਹਾਂ ਸਿੱਖਾਂ ਦਾ ਜਿਹੜਾ ਮਸਲਾ ਹੈ ਇਹ ਇੰਡੀਆ ਲੈਵਲ ਦੇ ਉੱਤੇ ਵੀ ਆਵੇ ਤੇ ਇੰਟਰਨੈਸ਼ਨਲ ਪੱਧਰ ਤੇ ਵੀ ਆਵੇ ਕਿ ਅਸੀਂ ਹੁਣ ਮੁਸੀਬਤ ਦੇ ਵਿੱਚ ਹੈਗੇ ਹਾਂ ਤੇ ਐਸਾ ਜਿਵੇਂ ਅਜ਼ਰਤਸਨੀ ਦਿੰਦੇ ਕਰਦੇ ਨਹੀਂ ਹੈ ਇਹ ਤਾਂ ਇਹ ਹੈ ਬੋਝੜਪੁਣਾ ਹੈਗਾ ਕਿ ਮੁਸਲਮਾਨਾਂ ਨੂੰ ਮਾਰ ਦੋ ਤੇ ਹਿੰਦੂਤਵਾ ਦੇ ਵੋਟ ਲੈ ਲਓ ਹੁਣ ਸਿੱਖਾਂ ਨੂੰ ਬਾਹਰਲੇ ਮੁਲਕਾਂ 'ਚ ਮਾਰ ਦੋ ਇੱਥੇ ਡੱਕ ਦੋ ਦਿਬੂਗੜ ਦੇ ਵਿੱਚ ਉਹਨਾਂ ਨੂੰ ਕੈਦ ਕਰ ਦੋ ਤੇ ਹਿੰਦੂ ਮੈਜੋਰਿਟੀ ਤੋਂ ਵੋਟ ਲੈ ਲਓ ਹੁਣ ਵੋਟ ਕਰਕੇ ਸਿੱਖ ਤੇ ਮੁਸਲਮਾਨਾਂ ਨੂੰ ਮਾਰੀ ਜਾਣਾ ਤੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਲਈ ਜਾਣਾ ਮੈਂ ਤਾਂ ਨਹੀਂ ਸਮਝ ਸਕਦਾ ਕਿ ਇਹ ਕੋਈ ਜਮਹੂਰੀਅਤ ਦਾ ਸੂਲ ਹੈਗਾ ਤੇ ਇਹੀ ਮੋਦੀ ਸਾਹਿਬ ਕਰ ਰਿਹਾ ਹੁਣ ਹੋਰ ਤਾਂ ਕੁਛ ਨਹੀਂ ਹੈ ਹੁਣ ਨਵੀਂ ਚੀਜ਼ ਹੈ 15000 ਕਰੋੜ ਰੁਪਈਆ RAM ਮੰਦਰ ਜਿਹੜਾ ਬਬਰੀ ਮਸਜਿਦ ਨੂੰ ਤਬਾਹ ਕਰਕੇ ਉਹਦੇ ਉੱਤੇ ਬਣਾਇਆ ਗਿਆ ਹੈ ਉਹਦੇ ਤੇ 15000 ਕਰੋੜ ਤੋਂ ਜ਼ਿਆਦਾ ਮੋਦੀ ਸਾਹਿਬ ਖਰਚ ਕਰ ਰਿਹਾ ਹੈ ਯੁੱਧ ਮੰਦਰ ਦੇ ਉੱਤੇ ਮੰਦਰ ਦੇ ਉੱਤੇ ਖਰਚ ਹੋਣਾ ਚਾਹੀਦਾ ਸਾਨੂੰ ਕੋਈ ਉਹਦੇ ਵਿੱਚ ਨਹੀਂ ਹੈ ਪਰ ਮੇਰਾ ਮਤਲਬ ਕਿ ਸਿੱਧਿਤਾਰਮ ਕੇਗਾ ਮਸੀਤ ਨੂੰ ਤੋੜ ਕੇ ਭੰਨ ਕੇ ਉਹਦੇ ਉੱਤੇ ਮੰਦਿਰ ਬਣਾਉਣੇ ਇਹ ਤਾਂ ਭੂਗੜਪੁਣਾ ਹੈ ਕਿ ਇਹ ਤਾਂ ਕੋਈ ਮੇਰਾ ਮਸਲੇ ਇਹ ਤਾਂ ਮਸਲੇ ਦਾ ਹੱਲ ਨਹੀਂ ਹੈ ਹੁਣ ਇਸ ਤਰ੍ਹਾਂ ਹੋ ਗਿਆ ਕਿ ਇਹ ਹੈ ਪਿੱਛੇ ਪੈ ਗਿਆ ਮੁਸਲਮਾਨਾਂ ਦੇ ਤੇ ਹਿੰਦੂਆਂ ਦੇ ਜੇ ਮੁਸਲਮਾਨਾਂ ਦੇ ਉੱਤੇ ਜ਼ਬਰ ਹੋ ਰਿਹਾ ਫੇਰ ਹੁਣ ਜਿੰਨੇ ਵੀ ਆਪਣਾ ਇੰਡੀਅਨ ਹੋਸ਼ ਨੇ ਇਹ ਇਹ ਰਬੀ ਦਾ ਸਮੁੰਦਰ ਹੈ ਜਿਹੜੀਆਂ ਇਹ ਟ੍ਰੇਡ ਤੇ ਵਪਾਰ ਦੇ ਲਈ ਜਹਾਜ਼ ਆਉਂਦੇ ਆ ਬਾਹਰ ਦੇ ਮੁਲਕਾਂ ਚੋਂ ਉਹ ਸਾਰੇ ਲੰਘਦੇ ਆ ਮੁਸਲਮਾਨਾਂ ਦੇ ਦੇਸ਼ਾਂ ਦੇ ਨਾਲ ਜਿਹੜੇ ਸਮੁੰਦਰ ਲੱਗਦੇ ਆ ਤੇ ਮੁਸਲਮਾਨ ਹੁਣ ਇੰਡੀਆ ਦੀ ਜਿੰਨੇ ਵੀ ਜਹਾਜ਼ ਆਉਂਦੇ ਆ ਸਮਾਨ ਲੈ ਕੇ ਉਹਨਾਂ ਦੇ ਉੱਤੇ ਅਟੈਕ ਕਰਨ ਲੱਗ ਪਏ ਆ ਹੁਣ ਮੈਂ ਇਹ ਵੀ ਪੜਿਆ ਹੈ ਕਿ ਸਾਡਾ ਇੰਡੀਆ ਉੱਥੇ ਹੁਣ ਵੱਡੇ ਵੱਡੇ ਆਪਣੇ ਜਹਾਜ਼ ਭੇਜਣ ਲੱਗਿਆ ਹੈ ਕਿ ਇਹ ਜਿਹੜੇ ਇਹ ਜਹਾਜ਼ਾਂ ਤੇ ਇੰਡੀਆ ਦਾ ਸਮਾਨ ਆਉਂਦਾ ਹੈ ਜਿਹੜਾ ਇਹ ਵਪਾਰ ਹੁੰਦਾ ਉਸ ਦੀ ਹੱਜਤ ਲਈ ਵੱਡੇ ਵੱਡੇ ਜਹਾਜ਼ ਭੇਜ ਰਿਹਾ ਮਿਲਟਰੀ ਦੇ ਨੇਵੀ ਦੇ ਉਹਨਾਂ ਦਾ ਕੀ ਫਾਇਦਾ ਹੈਗਾ ਉਹਨਾਂ ਨੇ ਤਾਂ ਇਹ ਮਸਾਇਲ ਹੈਗੇ ਆ ਉਹਨਾਂ ਦੇ ਕੋਲੇ ਜਿਹੜੇ ਬੋਡੇ ਤੋਂ ਰੱਖ ਕੇ ਚੱਲ ਪੈਂਦੀ ਐ ਉਹਨਾਂ ਕੋਲੇ ਡਰੋਨs ਹੈਗੇ ਆ ਉਹ ਕਿਵੇਂ ਹੁਣ ਮੇਰਾ ਮਤਲਬ ਹੈ ਕਿ ਜੇ ਹਿੰਦੂ ਤੇ ਮੁਸਲਮਾਨ ਵੀ ਸਾਰੇ ਪੱਧਰ ਦੇ ਉੱਤੇ ਲੜਾਈ ਹੋਪੀ ਤਾਂ ਫੇਰ ਮੇਰਾ ਮਤਲਬ ਹੈ ਇਹ ਇਹੋ ਜੀ ਪਾਲਿਸੀ ਕਿ ਫੇਰ ਇਹ ਚੱਲੂ ਕਿ ਹੁਣ ਦੇ ਫੋਰਨ ਮਿਨਿਸਟਰ ਆਪਣੇ ਜੈ ਸੰਕਰ ਜੀ ਕਿਤੇ ਜਾ ਨਹੀਂ ਸਕਦੇ ਹੈਗੇ ਤੇ ਉਹਨਾਂ ਨੂੰ ਜੈਡ ਸਕਿਉਰਿਟੀ ਦਿੱਤੀ ਹੈ ਕਿ ਤੁਹਾਨੂੰ ਜਦੋਂ ਦਾ ਨਿਜਰ ਮਾਰਿਆ ਹੈ ਸ਼ਹੀਦ ਕੀਤਾ ਹੈ ਉਸ ਤੋਂ ਬਾਅਦ ਵਿਦੇਸ਼ੀ ਵਜ਼ੀਰ ਨੂੰ ਜੈਡ ਸਕਿਉਰਿਟੀ ਦੇਤੀ ਹੈ ਤੇ ਚੂ ਕਰਕੇ ਇਹਨਾਂ ਦੇ ਜਿੰਦੇ ਲੱਗ ਗਏ ਆ ਬਾਹਰ ਦੇ ਮੁਲਕਾਂ ਵਿੱਚ ਜਾ ਨਹੀਂ ਸਕਦੇ ਬ੍ਰਿਟਾਨੀਆ 'ਚ ਨਹੀਂ ਜਾ ਸਕਦੇ ਅਮਰੀਕਾ 'ਚ ਕੈਨੇਡਾ 'ਚ ਆਸਟ੍ਰੇਲੀਆ 'ਚ ਨਹੀਂ ਜਾ ਸਕਦੇ ਹੁਣ 26 ਤਰੀਕ ਇਹਨਾਂ ਦਾ ਬਹੁਤ ਵੱਡਾ ਦਿਨ ਹੁੰਦਾ ਰਿਪਬਲਿਕ ਦੇ ਹੁੰਦਾ ਉੱਥੇ ਬਾਈਡਨ ਸਾਹਿਬ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ 71 26 ਤਰੀਕ ਨੂੰ ਐਲਾਨ ਕੀਤਾ ਉਹਨਾਂ ਨੇ ਕੈਂਸਲ ਕਰ ਦਿੱਤਾ ਕਿ ਅਸੀਂ ਜੀ ਹਿੰਦੁਸਤਾਨ ਦੇ ਰਿਪਰਟ ਦੇਤੇ ਹੋਣਾ ਤੇ ਨਾਲ ਹੀ ਫੇਰ ਜਿਹੜਾ ਇਹਨਾਂ ਦਾ ਸਮਝੌਤਾ ਡਿਫੈਂਸ ਦਾ ਹੋਇਆ ਹੋਇਆ ਕੁਆਡਰ ਕਿ ਜਿਹੜੀ ਲੜਾਈ ਹੋ ਰਹੀ ਹੈ ਉਹ ਦੀ ਚੀਨ ਦੀ ਤੇ ਇੰਡੀਆ ਦੀ ਤੇ ਚੀਨ ਨੂੰ ਚੈੱਕ ਕਰਨਾ ਹੈ ਕੁਆਡਿਟੀ ਮੀਟਿੰਗ ਦਿੱਲੀ ਦੇ ਵਿੱਚ 26 ਤਰੀਕ ਤੋਂ 27 ਤਰੀਕ ਨੂੰ ਹੋਣੀ ਸੀਗੀ ਪਰ ਜਿਹੜੇ ਕੁਆਡ ਦੇ ਮੈਂਬਰ ਨੇ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਜਾਪਾਨ ਦਾ ਪ੍ਰਾਈਮ ਮਿਨਿਸਟਰ ਦੋਨਾਂ ਨੇ ਕੈਨਸਲ ਕਰ ਦਿੱਤੇ ਕਿ ਅਸੀਂ ਨਹੀਂ ਜਾਣਾ ਕੁਆਡ ਦੀ ਮੀਟਿੰਗ ਜਿਹਦਾ ਮਤਲਬ ਹੈ ਇਹਨਾਂ ਦਾ ਜਿਹੜਾ ਸਿਕਿਉਰਿਟੀ ਦਾ ਡਿਫੈਂਸ ਦਾ ਇਹ ਮਸਲਾ ਉਹ ਵੀ ਟੁੱਟ ਗਿਆ ਫਿਰ ਇਹ ਮੇਰਾ ਮਸਲਾ ਕਿਵੇਂ ਲੜਨਗੇ ਕਿਸੇ ਦਿਨਾਂ ਨਾ ਨੰਦੀ ਇਹੇ ਨਾਗੇ ਨਾਲ ਬਣਦੀ ਹੈ ਨਾ ਮੀਤੋ ਨਾਲ ਬਣਦੀ ਹੈ ਨਾ ਅਸਾਮੀਆਂ ਨਾਲ ਬਣਦੀ ਹੈ ਨਾ ਬੰਗਾਲੀਆਂ ਨਾਲ ਬਣਦੀ ਹੈ ਨਾ ਇੱਥੇ ਕਸ਼ਮੀਰ ਮੁਸਲਮਾਨਾਂ ਨਾਲ ਬਣਦੀ ਹੈ ਇੱਧਰ ਸਿੱਖ ਬਾਰਡਰ ਦੇ ਬੈਠੇ ਸਖਨੜ ਬਣਦੀ ਹੈ ਮੇਰਾ ਮਤਲਬ ਹੈ ਇਹ ਜਾਣਗੇ ਕਿੱਥੇ ਫਿਰ ਇਹਨਾਂ ਨੂੰ ਸੋਚਣਾ ਚਾਹੀਦਾ ਹੈ ਕਿ ਆਹ ਕੋਈ ਗੱਲ ਹੈ ਕਿ ਇੱਕ ਮੈਂਬਰ ਪਾਰਲੀਮੈਂਟ ਤੁਹਾਡੇ ਦਰਵਾਜ਼ੇ ਅੱਗੇ ਖੜਾ ਹੈ ਦੇ ਉੱਤੇ 2 ਮਿੰਟ ਉਹਦਾ ਹਾਲ ਪੁੱਛਣਾ ਚਾਹੁੰਦਾ ਕਿ ਤੈਨੂੰ ਸਾਰੀਆਂ ਸੂਤਾ ਮਿਲੀ ਐ ਨਹੀਂ ਮਿਲੀਆ ਤਾਂ ਮੇਰਾ ਮਤਲਬ ਪਹਿਲੀ ਗੱਲ ਇਹ ਹੈ ਕਿ ਸਾਨੂੰ ਰੋਕਿਆ ਕਿਉਂ ਗਿਆ ਸੀ ਅਸੀਂ ਡਿਬਰੂ ਕੋਲ ਨਹੀਂ ਜਾ ਨਹੀਂ ਸਕਦੇ ਸੋ ਇਹੋ ਜਿਹਾ ਫਮ ਡਿਮੇ ਮਕਸਾਂਡੜ ਕਰ ਰਿਹਾ ਸੀਗਾ ਇਹ ਤਾਂ ਮਕਸਾਂਡੜ ਦਾ ਰਾਜ ਸਭ ਮੁਸ਼ਕਲ ਹੈ ਇਸ ਨੂੰ ਬਰਦਾਸ਼ਤ ਕਰਨਾ ਸੀ ਨਹੀਂ ਬਰਦਾਸ਼ਤ ਕਰਨਾ ਮਾਨ ਸਾਹਿਬ ਪਤਾ ਲੱਗਿਆ ਕਿ ਪਰਿਵਾਰ ਨੂੰ ਵੀ ਸੁਰੱਖਿਆ ਦੇ ਕੇ ਰੀਤੀ ਮਿਲਾਇਆ ਗਿਆ ਜਲਵੰਤ ਸਿੰਘ ਨੂੰ ਉੱਤੇ ਵੀ ਸੁਰੱਖਿਆ ਪੂਰੀ ਰੱਖੀ ਗਈ ਨਾਲ ਮੈਂ ਖੁਸ਼ ਕਰੀ ਜਾਂਦੇ ਆ ਕਿ ਪਤਾ ਨਹੀਂ ਸਿੱਖਾਂ ਦੇ ਨਾਲ ਕਾਦਾ ਬਹਿਰ ਇਹਨਾਂ ਨੇ ਕੱਢਣਾ ਹੈਗਾ ਤੇ ਮੈਂ ਤਾਂ ਸਿੱਖਾਂ ਨੂੰ ਮੇਰਾ ਮਤਲਬ ਮੇਰੇ ਬਜ਼ੁਰਗ ਸਰਦਾਰ ਜਗਿੰਦਰ ਸਿੰਘ ਮਾਨ ਉਹ ਵੀ 1933 ਦੇ ਵਿੱਚ ਐਮ ਐਲ ਏ ਬਣੇ ਸੀਗੇ ਸਾਰਾ ਕੁਝ ਬਣੇ ਸੀਗੇ ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਸਿੱਖਾਂ ਨੇ ਨਰੇਜਾਂ ਨੂੰ ਬਾਹਰ ਕਿਉਂ ਕੱਢਣ ਦੇ ਵਿੱਚ ਆਪਣੀਆਂ ਜਾਨਾਂ ਦੇਤੀਆਂ ਮੇਰਾ ਜਦੋਂ ਰੇਜ ਇੱਥੇ ਸੀ ਉਦੋਂ Hindu ਵੀ ਗੁਲਾਮ ਸੀ ਮੁਸਲਮਾਨ ਵੀ ਗੁਲਾਮ ਸੀ ਸਿੱਖ ਵੀ ਗੁਲਾਮ ਸੀਗੇ ਤੇ ਸਾਡੀ ਤਿੰਨਾਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰੀਤਾ ਸੀਗੀ ਪਰ 1947 ਦੇ ਵਿੱਚ ਜਦੋਂ ਹਿੰਦੂਆਂ ਨੂੰ ਇੰਡੀਆ ਮਿਲ ਗਿਆ ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਸਿੱਖ ਹੈ ਉਹ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਜਿਹੜੇ ਇੰਡੀਆ ਚ ਅਸੀਂ ਹਿੰਦੂ ਦੇ ਗੁਲਾਮ ਹੋ ਗਏ ਤਾਂ ਮੇਰਾ ਮਤਲਬ ਹੈ ਸਿੱਖਾਂ ਦੀ ਮੱਤ ਕਿੱਥੇ ਗਈ ਕੀ ਤੁਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ ਹੁਣ ਤੁਸੀਂ ਦੱਸੋ ਮੇਰੇ ਨਾਲ ਇੱਥੇ ਚਲੇ ਜਾਓ 10 ਮੁੰਡੇ ਆ ਜਾਣਗੇ ਕਿ ਜੀ ਅਸੀਂ ਬਲੇਸ ਜਾਣਾ ਸਾਡੀ ਫੋਟੋ ਤੁਸੀਂ ਹੋਂ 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 ਅੰਗਰੇਜ਼ਾਂ ਦੇ ਮੋਰਖੰਦ ਵਿੱਚ ਚੁੱਕੇ ਜਾ ਰਹੇ ਪਹਿਲਾਂ ਉਹਨਾਂ ਨੂੰ ਕੱਢਿਆ ਸੀ ਫੇਰ ਇਹ ਹੁਣ ਆਪਾਂ ਗੁਲਾਮ ਚ ਬਣੇ ਐ ਇਹਨੂੰ ਕਹਿੰਦੇ ਉੱਥੇ ਮੁਸਲਮਾਨਾਂ ਦੇ ਗੁਲਾਮ ਹੋਏ ਹੋਏ ਆ ਤੇ ਜੇ ਹਿੰਦੂ ਮੁਸਲਮਾਨ ਤੇ ਸਿੱਖ ਨਰੇਜਾਂ ਦਾ ਗੁਲਾਮ ਸੀ ਤਾਂ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਤਾਂ ਸੀ ਹੁਣ ਆਪਾਂ ਬਰਾਬਰੀ ਨਹੀਂ ਰਹੇ ਕੋਈ ਨਾ ਕੋਈ ਤਾਂ ਸਿੱਖ ਨੂੰ ਸੋਚਣਾ ਚਾਹੀਦਾ ਕਿ ਇਹ ਸਾਡਾ ਦਿਮਾਗ ਇੱਥੇ ਐਟ ਗੱਟਿਆਂ 'ਚ ਚਲੇ ਗਿਆ ਉਹ ਜੇ ਵੀ ਇਹ ਹੈ ਆਮ ਪਾਰਟੀ ਨੂੰ ਵੋਟਾਂ ਪਾ ਦਿਓ ਜੀ ਬਾਦਲ ਦਲੀਆਂ ਨੂੰ ਪਾ ਦਿਓ ਜੀ ਕਾਂਗਰਸ ਨੂੰ ਵੋਟਾਂ ਪਾ ਦਿਓ ਕੋਈ ਇਹ ਸਿਲਸਿਲਾ ਹੀ ਨਹੀਂ ਹੈ ਕੌਮੀਅਤ ਜਿਹੜੀ ਹੈ ਸਾਡੀ ਸਿੱਖਾਂ ਦੀ ਉਹ ਕਦੋਂ ਸਹੀ ਸਲਾਮਤ ਹੋਊਗੀ ਕਿ ਕਦੋਂ ਅਸੀਂ ਆਪਣੀ ਕੌਮ ਦੀ ਗੱਲ ਕਰਾਂਗੇ ਇੱਥੇ ਆ ਦੇਖੋ ਬੂਹੇ ਦੇ ਅੱਗੇ ਖੜੇ ਹੈ ਜਿਵੇਂ ਪਤਾ ਨਹੀਂ ਕਿਹੜੇ ਹੈ ਪਤਾ ਨਹੀਂ ਕਿਹੜੇ ਹੈ ਪਾਕਿਸਤਾਨ ਦਾ ਬੂਹਾ ਹੈ ਜਾਂ ਚੀਨ ਦਾ ਬੂਹਾ ਹੈ ਬੂਹਾ ਆਪਣਾ ਹੈ ਕਹੇ ਹੈ ਮੁਬੇਦਾ ਜਿੱਥੋਂ ਦੇ ਸੀ ਜੰਮਪਾਲ ਹੈ ਕਿ ਹੈ ਜਿੱਥੇ ਸਾਡੀ ਧਰਤੀ ਹੈ ਤੇ ਬੂਹੇ ਬੰਦ ਕੀਤੇ ਬੈਠੇ ਹੈ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਸਿਮਰਜੀਤ ਸਿੰਘ ਮਾਨ ਨੇ ਜੋ ਭਾਈ ਅਮਰਤਪਾਲ ਸਿੰਘ ਦੇ ਸਾਥੀ ਕਲਵੰਤ ਸਿੰਘ ਰਾਉਕੇ ਦੇ ਜੋ ਚਾਚੇ ਦਾ ਦਿਹਾਂਤ ਹੋ ਗਿਆ ਸੀ ਉਸ ਤੋਂ ਬਾਅਦ ਅਦਾਲਤ ਦੇ ਹੁਕਮ ਅਨਸਾਰ ਉਹਨਾਂ ਨੂੰ ਸੇਦਨਾ ਦੀ ਪਰੋਲ ਮਿਲੀ ਸੀ ਤਾਂ ਦੋਸਤੋ ਕਲਵੰਤ ਸਿੰਘ ਰਾਉਕੇ ਨੂੰ ਉਹਨਾਂ ਦੇ ਘਰੇ ਨਹੀਂ ਜਾਣ ਦਿੱਤਾ ਗਿਆ ਉਹਨਾਂ ਨੂੰ ਮੋਗੇ ਅਰੈਸਟ ਕਰਕੇ ਰੱਖਿਆ ਗਿਆ ਤੇ ਜੋ ਵੀ ਦੋਸਤੋ ਸਿਮਰਜੀਤ ਸਿੰਘ ਮਾਨ ਨੇ ਆਪਣੇ ਵਿਚਾਰ ਰੱਖੇ ਦੋਸਤੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਦੋਸਤੋ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬਰ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਚ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ